ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਬੱਠੇ ਭੈਣੀ। ਵੀਰ ਇਕਬਾਲ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਬਣਾਈ ਸੀਗੀ। ਮਾਲ ਵੀਰ ਹੋਣੀ ਖਰੀਦਦਾਰੀ ਕਰਦੇ ਆ ਤੇ ਪਸ਼ੂ ਚੰਗੇ ਆਉਂਦੇ ਆ ਇਸ ਕਿੱਲੇ ਤੇ, ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਚੱਲਦਾ ਆ ਰਿਹਾ ਪੀੜ੍ਹੀ ਦਰ ਪੀੜ੍ਹੀ।
ਉਹ ਨਾ ਮੰਮਾ ਨੂੰ ਕਹੀਏ ਕਹਿ ਗਿਆ ਵੀ ਉਹਨਾਂ ਭੈਣ ਚੋਦ ਨਿਆਣਾ।
ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਬਿਲਕੁਲ ਸੱਜਰ ਤਾਜ਼ੇ ਸੂਏ ਆ, ਇੱਕ ਗੱਭਣ ਤੁਹਾਨੂੰ ਆਪਾਂ ਇਹ ਝੋਟੀ ਦਿਖਾ ਦਿਆਂਗੇ। ਟੋਟਲ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤੇ ਸਟਾਰਟਿੰਗ ਤੋਂ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਮਾਲ ਵੈਸੇ ਵੱਡੀ ਗਿਣਤੀ ਦੇ ਵਿੱਚ ਕੋਈ 5 4 5 4 5 7 ਪਸ਼ੂ ਕਈ ਵਾਰ ਆਏ ਗਏ ਰਹਿੰਦੇ ਆ, ਤੇ ਸਮੇਂ-ਸਮੇਂ ਤੇ ਪੁੱਛਗਿੱਛ ਆਪਣੀ ਤੁਸੀਂ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਇਕਬਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਸਿਹਤਾਂ ਰਾਜੀ?
ਐ ਠੀਕ ਠਾਕ ਸੰਧੂ ਸਾਹਿਬ, ਵਧੀਆ, ਕਿਰਪਾ ਮਿਹਰਾਂ ਬਾਬੇ ਨਾਨਕ ਦੀਆਂ।
ਠੀਕ ਆ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਜੇਕਰ ਝੋਟੀਆਂ ਦੋ ਖੜੀਆਂ ਆਪਣੇ ਕੋਲ, ਇੱਕ ਤਾਂ ਗੱਭਣ ਇੱਕ ਸੂਈ ਹੈ ਤੇ ਇੱਕ ਵਹਿੜ ਆਪਣੇ ਕੋਲ ਤਾਜੀ ਸੂਈ ਹੈ।
ਹਾਂਜੀ।
ਮਾਲ ਚੰਗਾ ਸਾਫ ਸੁਥਰੇ ਤੁਸੀਂ ਲਿਆਉਂਦੇ ਜੇ। ਪਹਿਲਾਂ ਵੀ ਆਪਾਂ ਝੋਟੀਆਂ ਦਿਖਾਈਆਂ ਸੀ ਤਾਂ ਪਹਿਲਾਂ ਵੀ ਤੁਸੀਂ ਚਲੋ ਭੈਣ ਭਰਾਵਾਂ ਦੇ ਰੂਬਰੂ ਕਰਦੇ ਰਹੇ ਜੀ।
ਹਾਂਜੀ ਹਾਂਜੀ।
ਝੋਟੀਆਂ ਚੰਗੀਆਂ, ਕੱਟੀਆਂ ਚੰਗੀਆਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ
ਤੇ ਅੱਜ ਤਿੰਨ ਹੀ ਪਸ਼ੂ ਆਪਣੇ ਕੋਲ, ਇੱਕ ਗੱਭਣ ਦੋ ਸੂਈਆਂ। ਤੇ ਸ਼ੁਰੂਆਤ ਵੀਰ ਇਕਬਾਲ ਸਿੰਘ ਜੀ ਆਪਾਂ ਇੱਥੋਂ ਕਰਾਂਗੇ ਪਹਿਲੇ ਨੰਬਰ ਤੋਂ, ਗੱਭਣ ਝੋਟੀ ਤੋਂ ਕਰ ਲਈਏ।
ਹਾਂਜੀ, ਗੱਭਣ ਝੋਟੀ ਤੋਂ ਕਰਾਂਗੇ ਜੀ।
ਸੂਆ ਕਿੰਨਵਾਂ ਸੂਰੀ ਹੈ?
ਇਹ ਸੂਆ ਦੂਜਾ ਸੂ ਰਹੀ ਸੰਧੂ ਸਾਹਿਬ।
ਦੂਸਰਾ ਸੂਆ ਜੀ।
ਹਾਂਜੀ ਹਾਂਜੀ, ਇਹਦੇ ਕਿੰਨਾ 30 ਤਰੀਕ ਨੂੰ ਦਿਨ ਪੂਰੇ ਆ ਜੀ।
ਲੈਂਦੀ ਹੈ ਟਾਈਮ ਅਜੇ? ਠੀਕ ਹੈ ਜੀ, ਠੀਕ ਆ।
ਹਾਂਜੀ।
ਬਾਕੀ ਐ ਧੀਰੀ ਧੂਰੀ ਆ, ਭਾਰ ਪਿੱਛੇ ਤੋਂ ਰਹਿਤੀ ਹੈ ਪੂਰੀ ਜੀ।
ਮੈਂ ਨਾ ਕੋਈ ਗੱਲ ਨਹੀਂ, ਪਿੰਡੋਂ ਆਪਾਂ ਝੋਟੀ ਲਈ ਆ, ਬਹੁਤ ਚੰਗੀ।
ਜੀ।
ਪਹਿਲਾਂ ਨੇ 13 ਕਿਲੋ ਦੁੱਧ ਚੋਇਆ ਜੇ, ਆਪਣੇ ਪਿੰਡੋਂ ਵੀਰ ਸਰਪੰਚ ਉੱਤੋਂ ਲਈ ਝੋਟੀ, ਤੇ ਬਹੁਤ ਤਿੱਪਨ ਤੁੱਪਨ ਕੋਈ ਵੀਰ ਹੱਥ ਵੀ ਨਾ ਭਾਵੇਂ ਲਾਵੇ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ,
ਹਾਂਜੀ, ਕੋਈ ਭਾਰ ਪਿੱਛੇ ਦੀ ਸਾਰੀ ਗਰੰਟੀ ਹੋਊਗੀ ਆਪਣੀ।
ਠੀਕ ਆ। ਲਓ ਵੀ ਤਕਰੀਬਨ ਵੀਰੋ ਨੇ ਕਾਫੀ ਪਹਿਲਾਂ ਵੀ ਮੈਂ ਜ਼ਿਕਰ ਕਰ ਦਿੱਤਾ, ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ ਪਿੰਡ ਦੇ ਵਿੱਚੋਂ, ਠੀਕ ਆ ਜੀ, ਘਰੇਲੂ ਘਰ ਦੇ ਵਿੱਚੋਂ, ਸੱਜਣਤਾ ਮਿੱਤਰਤਾ ਦੇ ਵਿੱਚੋਂ ਜਿਹੜੇ ਇਹ ਪਸ਼ੂ ਖਰੀਦੇ ਗਏ ਆ, ਠੀਕ ਆ ਜੀ। ਇਹ ਝੋਟੀ ਖਰੀਦੀ ਆ, ਦੂਜਾ ਸੂਆ ਇਹ ਝੋਟੀ ਨੇ ਸੂਣਾ। ਤੇ ਮੈਂ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਵਿਖਾਦਾ ਇੱਕ ਵਹਿਣੀ ਵਾਲੀ ਸਾਈਡ ਤੋਂ। ਆਹ ਥਣ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਲੇਵੇ ਲੂਵੇ ਦੀ ਪੂਰੀ ਸਾਫ ਆ, 8-7 ਕੁ ਦਿਨ ਹਜੇ ਆਰਾਮ ਨਾਲ ਲੈ ਜੂਗੀ, ਠੀਕ ਆ। ਸੋ ਮੁੱਠੀ ਥਣ, ਬਹੁਤ ਸੋਹਣੀ ਸ਼ੇਪ ਤੇ ਹਾਈਟ ਕੱਦ ਦੀ ਵੀ ਗੱਲ ਕਰ ਲਈਏ ਤੇ ਵੱਡੀ ਆ ਝੋਟੀ, ਠੀਕ ਆ ਜੀ, ਮੀਡੀਅਮ ਤੋਂ ਪਲੱਸ। ਪੁੱਠੇ ਪਾਠੇ ਮਗਰਾਟਾ ਤੁਸੀਂ ਚੈੱਕ ਕਰੋ, ਬੜਾ ਚੌੜਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ। ਤੇ ਹਜੇ ਥੱਲਿਓਂ ਕਰਮ ਵਾਲੀ ਲੱਥਣੀ ਲੁੱਥਣੀ ਸਟਾਰਟ ਹੋਈ ਆ, ਠੀਕ ਆ ਜੀ। ਇਸ ਕਰਕੇ ਆਪਾਂ 8 ਤੋਂ 7 ਕੁ ਦਿਨ, ਹੱਦ 8 ਤੋਂ 10 ਕੁ ਦਿਨ ਦਾ ਆਈਡੀਆ ਮੰਨ ਕੇ ਮੇਰਾ ਵੀਰ ਕੋਈ ਵੀ ਸੌਦਾ ਕਰ ਲੇ। ਦੂਜਾ ਸੂਆ ਝੋਟੀ ਨੇ ਸੂਣਾ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਪਹਿਲੇ ਸੂਏ ਕੋਈ 13 ਲੀਟਰ 12 13 13 ਲੀਟਰ ਦੁੱਧ ਝੋਟੀ ਚਵਾ ਗਈ ਆ, ਕਿਉਂਕਿ ਪਿੰਡ ਦੇ ਵਿੱਚੋਂ ਜੇਕਰ ਪਰਚੇਜ ਕੀਤੀ ਹੈ ਤੇ ਕਈ ਵਾਰ ਆਪਦੀ ਬਿਲਕੁਲ ਸੱਜਣਤਾ ਦੇ ਵਿੱਚ ਰਿਕਾਰਡ ਦਾ ਪਤਾ ਹੁੰਦਾ, ਠੀਕ ਆ ਜੀ।
ਸਿੱਧੀ ਲੈ, ਸਿੱਧਾ ਪੁੱਤ।
ਤੇ ਵੈਸੇ ਜੋ ਸੱਚਾਈ ਦੱਸੀ ਗਈ ਹੈ ਵੀ ਪਹਿਲੇ ਸੂਏ ਕੋਈ 12 13 13 ਲੀਟਰ ਦੁੱਧ ਚਵਾ ਗਈ ਹੈ ਝੋਟੀ, ਠੀਕ ਆ। ਹੁਣ ਦੂਜਾ ਸੂਆ ਸੂਣ ਦੀ ਤਿਆਰੀ ਉੱਤੇ ਆ।
ਲਈ ਜਾ, ਲਈ ਜਾ।
ਆਹ ਦੇਖੋ,
ਲੈ ਜਾ, ਲੈ ਜਾ ਗਾਂਹ ਪੁੱਤ।
ਹਾਂ, ਲੰਮਾ ਤੋਰ ਦੇ ਵੀਰੇ। ਹਾਂ, ਘੁਮਾ ਲਓ, ਐਨੂੰ ਘੁਮਾ ਲਓ। ਆਹ ਲੰਮਾ ਤੋਰ ਦੇ ਹੁਣ।
ਸਿੱਧੀ ਕਰੀ ਦਿੰਦੀ।
ਸੋ ਸਟਰਕਚਰ ਬਹੁਤ ਸੋਹਣਾ, ਠੀਕ ਆ ਜੀ। ਬਾਡੀ ਬਣਤਰ ਤੁਸੀਂ ਵੇਖ ਸਕਦੇ ਜੇ ਮੈਂਹ ਦੀ, ਇੱਕੋ ਜਿਹਾ ਪਿੱਠ ਪੁੜਾ ਤੇ ਸਿੰਗ ਜਿਹੜੇ ਤੁਸੀਂ ਵੇਖੋਗੇ, ਠੀਕ ਆ, ਜਿਵੇਂ ਆਪਾਂ ਢਾਲੇ ਪਸ਼ੂ ਦੇਖਦੇ ਆ, ਇੱਕ ਗੋਲ ਸਿੰਗ ਆ, ਠੀਕ ਆ ਜੀ, ਇੱਕ ਬੈਕ ਸਾਈਡ ਨੂੰ ਬਿਲਕੁਲ ਪਛਾਣ ਨੂੰ। ਸੋ ਆਹ ਬਾਡੀ ਸਟਰਕਚਰ ਆ ਇਸ ਝੋਟੀ ਦਾ। ਸੋ ਢਿੱਲ ਢੁੱਲ ਲੇਵੇ ਦੀ ਕਾਫੀ ਜ਼ਿਆਦੀ ਆ ਤੇ 8-7 ਦਿਨਾਂ ਦੇ ਵਿੱਚ ਨਾਰਮਲੀ ਆਪਾਂ ਉਮੀਦ ਕਰਦੇ ਆ ਵੀ ਇਹੋ ਜਿਹੇ ਪਸ਼ੂ ਤੋਂ ਵੀ ਚੰਗਾ ਖੁੱਲੂਗੀ ਥੱਲਿਓਂ ਝੋਟੀ।
ਐਂਦੀ ਲਿਆ ਪੁੱਤ, ਐਂਦੀ ਲਿਆ।
ਆਹ ਦੇਖੋ, ਸੋ ਪਲੀ ਪਲੀਤੀ ਝੋਟੀ ਆ, ਕੋਈ ਲਿੱਸਾਪਣ, ਕੋਈ ਲਿਸੇਰਾਪਣ ਇਹਦੇ ਵਿੱਚ ਨਜ਼ਰ ਨਹੀਂ ਆਊਗਾ ਤੁਹਾਨੂੰ, ਠੀਕ ਆ ਜੀ।
ਲੈ
ਚੰਗੀ ਸੋਹਣੀ ਪਲੀ ਪਲੀਤੀ ਆ। ਆਹ ਦੇਖੋ ਵੀ।
ਟਿੱਪਣ ਵੀ ਸੰਧੂ ਸਾਹਿਬ ਭੋਲੀ ਬਿਲਕੁਲ ਐ।
ਹਾਂ, ਚੰਗੀ ਝੋਟੀ ਆ। ਬਾਕੀ ਸਿਹਤਬਾਜੀ ਵੀ ਵੀਰੇ ਗੱਲ ਕਰੀਏ ਤੇ ਲਹੂ ਪੈਤ ਵਾਲੀ ਆ, ਬਾਕੀ ਦੁੱਧ ਚਵਾ ਜੂਗੀ ਇਸ ਵਾਰ ਵੀ ਹਨਾ ਚੰਗਾ।
ਹਾਂਜੀ ਹਾਂਜੀ, ਦੁੱਧ 15 ਕਿਲੋ ਚਵਾ ਜੂਗੀ ਝੋਟੀ ਰਮਾਨ।
ਆ ਚੰਗੀ ਆ ਝੋਟੀ, ਰਾਜੀ ਪੂਰੀ
ਉਦਾਂ ਤਾਂ ਆਪਾਂ ਗੱਭਣ ਮੈਂ ਇਹ ਦੱਸਦੇ ਨਹੀਂ, ਪਿੰਡੋਂ ਲਈ ਕਰਕੇ ਵੀ ਆਪਣਾ ਬਹੁਤ ਜ਼ਿਆਦਾ ਮਿੱਤਰ ਹੈ, ਜਿੱਥੋਂ ਆਪਾਂ ਲਈ ਝੋਟੀ ਵੀ ਇਹ ਸਰਪੰਚ ਹਰਕੀ ਬਣਿਆ ਤੇ ਉਹਨਾਂ ਤੋਂ ਲਈ ਝੋਟੀ।
ਆ। ਠੀਕ ਆ,
ਬਹੁਤ ਚੰਗੀ ਝੋਟੀ, ਦੁੱਧ ਪਹਿਲਾਂ ਬਹੁਤ ਚੰਗਾ ਚੰਗਾ ਮਾਲ ਹੈ ਉਹਨਾਂ ਕੋਲ।
ਠੀਕ ਆ।
ਹਾਂਜੀ,
ਅੱਛਾ ਵੀਰ ਇਕਬਾਲ ਸਿੰਘ ਜੀ, ਕਿੰਨੇ ਦੀ ਦੇ ਦਈਏ ਫਿਰ? ਅੱਜ ਆਪਾਂ ਸੇਲ ਕਰਦੇ ਪਏ ਆ ਵੀ ਹਾਂ ਨਾ ਜੀ ਵਾਲੀ ਗੱਲਬਾਤ ਹੀ ਹੋਵੇ
ਮੁੱਲ ਕਰਾਉਣ ਨੂੰ ਸੰਧੂ ਸਾਹਿਬ ਭਾਵੇਂ 1.35 ਕਰਾ ਲਓ, 30 ਕਰਾ ਲਓ, 25 ਦੀ ਆਪਾਂ ਝੋਟੀ ਦੇ ਦਿਆਂਗੇ, 1.25 ਲੱਖ ਦੀ।
ਜੀ। 1.25 ਦੀ, ਠੀਕ ਆ ਵੀਰ।
ਹਾਂਜੀ ਹਾਂਜੀ
ਲਓ ਵੀ 1,25,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਸੋ ਡਿਮਾਂਡ ਕੁਝ ਵੀ ਕਰਾ ਲਈਏ, 1.25 ਦੀ ਮਿਲ ਜੂਗੀ। ਆਹ ਦੇਖੋ, ਠੀਕ ਆ ਜੀ। ਸੋ ਸੋਹਣਾ ਸਟਰਕਚਰ, ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਵੰਡ ਵੇਰਲ ਤਕਰੀਬਨ ਤੁਸੀਂ ਵੇਖੋਗੇ ਜਿਵੇਂ ਜਿਵੇਂ ਚੱਡਾ ਲੇਵਾ ਭਰਿਆ, ਨਖੇੜ ਹੋਰ ਵੀ ਸਾਹਮਣੇ ਕੱਢ ਲਿਆਊਗੀ, ਠੀਕ ਆ। ਮੂੰਹ ਮੱਥੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ।
ਹਾਂਜੀ, ਬਹੁਤ ਸੋਹਣੀ ਬਣੂ, ਪਰ ਉਨੀ ਗਾਂਹ ਤੇ ਉਨੀ ਪਿਛਾਂਹ ਬਣੂਗੀ ਝੋਟੀ।
ਹਾਂ, ਐ ਨੂੰ ਹਿਲਾ ਦਿਓ ਵੀਰੇ ਮਾੜਾ ਜਿਹਾ, ਬਹਿਣੀ ਵਾਲੇ ਪਾਸੇ ਵੀ ਦਿਖਾ ਦਈਏ,
ਹਾਂਜੀ, ਹਾਂ ਉਹ ਚੱਲ ਪੁੱਤ ਚੱਲ।
ਠੀਕ ਹੈ ਜੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਆ ਜਿਹੜੀ ਝੋਟੀ ਇੱਕ ਆ ਗਈ ਆ, ਇਹ ਸੂਈ ਆਪਣੇ ਕੋਲ ਤਾਜੀ ਹਨਾ।
ਹਾਂਜੀ, ਇਹਨੂੰ ਸੂਈ 7 ਤਰੀਕ ਦੀ ਸੰਧੂ ਸਾਹਿਬ ਝੋਟੀ ਸੂਈ ਜੇ, ਮਗਰ ਇਹਦੇ ਕੱਟੀ ਆ ਤੇ ਬਹੁਤ ਕੱਟੀ ਬਹੁਤ ਚੰਗੀ ਆ ਮਗਰ ਝੋਟੀ ਦੇ।
ਠੀਕ ਆ ਜੀ, ਠੀਕ ਆ। ਕੱਟੀ ਵੀ ਮੈਨੂੰ ਲੱਗਦਾ ਵੀ ਜੰਮਦਿਆਂ ਸਾਰੀ ਬਹੁਤ ਵਧੀਆ ਚੰਗੀ ਕਾਠੀ ਕੂਠੀ ਆ ਕੱਟੀ, ਤੇ ਕੱਦ ਝੋਟੀ ਦਾ ਵੀ ਚੰਗਾ।
ਹਾਂਜੀ ਹਾਂਜੀ, ਬਹੁਤ ਕਾਠੀ ਦੀ ਕੱਟੀ ਹੈ।
ਦੂਜਾ ਕੁ ਸੁਭਾਅ ਹੋਊਗੀ ਇਹ ਵੀ ਝੋਟੀ?
ਹਾਂਜੀ, ਦੂਜਾ ਪਿਓ ਦੂਜਾ ਸੂਆ ਝੋਟੀ ਸੂਈ ਹੈ ਜੀ।
8 ਕੇ 7 ਦਿਨ ਹੋ ਗਏ ਭਾਜੀ ਸੂਈ ਨੂੰ,
ਇਹ ਕੁਛ 10-12 ਦਿਨ ਹੀ ਹੋ ਗਏ ਆ ਵੀ ਯਾਨੀ ਕਿ। ਹਾਂਜੀ,
10-12 ਦਿਨ ਹੋ ਗਏ ਆ। ਕਿੰਨੇ ਕੁ ਦੁੱਧ ਤੇ ਤਕਰੀਬਨ ਆ ਗਈ ਹੁਣ ਜੀ
ਹੁਣ ਜੀ 13 ਕਿਲੋ ਚੱਲਣ ਡਿਆ ਝੋਟੀ ਦਾ ਦੁੱਧ ਜਿਹੜਾ ਇਸ ਟਾਈਮ ਆ।
ਨੈਟ? ਠੀਕ ਆ ਜੀ, ਲਓ
ਹਾਂਜੀ, 2 ਤੋਂ ਪਲੱਸ ਗਾੜ ਜੇ ਦੀ।
ਠੀਕ ਆ।
ਹਾਂਜੀ, ਐ ਮੈਂ ਨਾ ਇੱਕ ਨੰਬਰ ਬਹੁਤੀ ਗੱਲ ਬੱਚਾ ਲਾ ਦਿੰਨੇ ਆਪਾਂ, ਕੋਈ ਚੱਕਰ ਨਹੀਂ ਬਹੁਤ।
ਚਵਾਈ ਚੁਈ ਐਨ ਬਿਲਕੁਲ ਪੋਲੀ ਹਨਾ, ਠੀਕ ਆ। ਲਓ ਵੀ ਇੱਕ ਵਾਰੀ ਪੂਰਾ ਮੈਂ ਤੁਹਾਨੂੰ ਸਟਰਕਚਰ ਦੋਸਤੋ ਝੋਟੀ ਦਾ ਦਿਖਾ ਦਿਆਂ। ਦੂਜਾ ਸੂਆ ਝੋਟੀ ਸੂਈ, ਕੋਈ 11 12 ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਮਗਰ ਕੱਟੀ ਆ, ਬਿਲਕੁਲ ਪਤਲਾ ਫੇਸ, ਲੰਬਾ ਫੇਸ, ਗੋਲ ਸਿੰਗ ਛੋਟਾ, ਠੀਕ ਆ ਜੀ। ਲੰਬੀ ਗਰਦਨ, ਕੱਦ ਕਾਠ ਵਾਲੀ ਝੋਟੀ ਆ। ਕੋਈ ਵੀ ਵੀਰ ਆਪਣਾ ਆਉਂਦਾ, ਇੱਕ ਆਈਡੀਆ ਤੁਸੀਂ ਇਹ ਮੰਨ ਕੇ ਆਓ ਵੀ ਚੰਗੀ ਝੋਟੀ ਸੋਹਣੀ ਆ, ਲੰਬਾਈ ਲੰਬੀ ਝੋਟੀ ਦੀ ਪੂਰੀ ਆ। ਤੇ 13 ਸਿਰੀ ਇਸ ਵਕਤ ਹੈਗੀ, 13 ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਆ ਮੌਕੇ ਤੇ।
ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਅਰਲੀਆਂ ਵਰਗੇ ਥਣ ਕਰਮ ਵਾਲੀ ਦੇ, ਬੜੀ ਸੋਹਣੀ ਸਪੇਸ ਵੰਡ ਉੱਤੇ ਥਣ ਲੱਗਾ ਤੇ ਚਵਾਈ ਇੱਕ ਨੰਬਰ ਆ, ਬਿਲਕੁਲ ਪੋਲੀ ਚੋਣ ਚਵਾ ਦੀ ਆ। ਮਗਰ ਕੱਟੀ ਤੁਹਾਨੂੰ ਮੈਂ ਬੱਚਾ ਇੱਕ ਵਾਰੀ ਦਿਖਾ ਦਿੰਦਾ, ਆ ਬੱਚਾ ਚੈੱਕ ਕਰੋ ਤੁਸੀਂ। ਮਗਰ ਕੱਟੀ ਬਹੁਤ ਸੋਹਣੀ ਆ, ਮੇਰਾ ਭਰਾ ਕੋਈ ਅੱਗੇ ਚੰਗੀ ਕੇਅਰ ਕਰਨ ਵਾਲਾ ਲੈ ਗਿਆ, ਠੀਕ ਆ ਜੀ। ਕੱਟੀ ਕੋਈ ਸਾਂਭ ਲਈ ਕਿਸੇ ਭਰਾ ਨੇ ਤੇ ਸਾਲ ਦੇ ਵਿੱਚ ਕੱਟੀ ਚੰਗੀ ਵੱਡੀ ਤਿਆਰ ਹੋ ਜਾਊਗੀ। ਬਹੁਤ ਸੋਹਣੀ ਲੰਬੀ ਲੱਤ ਦੀ ਕੱਟੀ ਆ, ਬਹੁਤ ਵਧੀਆ ਚੰਗਾ ਕੱਦ, ਚੰਗੀ ਗਰੋਥ ਕਰੂਗੀ। ਬਹੁਤ ਵਧੀਆ 12 ਕੁ ਦਿਨਾਂ ਦਾ ਬੱਚਾ ਤੇ 13 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ। ਲਿਓ ਭਾਜੀ ਖੋਲ ਕੇ ਮਾੜਾ ਦਿਖਾ ਦਈਏ ਇਹਨੂੰ ਵੀ ਤੋੜ ਕੇ।
ਚਲੋ ਜੀ, ਪਹਿਲਾਂ ਤੇਰੇ ਤੋਂ।
ਆਹ ਦੇਖੋ ਜੀ।
ਕੁਰਸੀ ਚੁੱਕ ਪੁੱਤ।
ਸੋ ਹਾਈਟ ਕੱਦ ਬਹੁਤ ਪਿਆਰਾ, ਠੀਕ ਆ ਜੀ। ਸੋ ਵੱਡੀ ਹਾਈਟ ਕੱਦ ਆ ਝੋਟੀ ਦੀ ਤੇ 13 ਕਿਲੋ ਤੋਂ ਸ਼ੁਰੂਆਤ ਕੀਤੀ ਆ, ਬਾਕੀ ਦੁੱਧ ਵੀ ਕਰਮ ਵਾਲੀ ਚਵਾ ਜੂਗੀ, ਚੰਗੀ ਸੇਵਾ ਕਿਸੇ ਸੱਜਣ ਵੀਰ ਦੀ ਰਹੀ। ਬਹੁਤ ਸੋਹਣਾ ਪਿੱਠ ਪੁੜਾ, ਲੰਬਾਈ, ਉਚਾਈ, ਬਿਲਕੁਲ ਛੋਟੀ ਸਿੰਗੀ ਦੇ ਵਿੱਚ।
ਦੋ ਪੁੱਤ ਓਏ।
ਠੀਕ ਆ। ਅੱਛਾ ਵੀਰ ਇਕਬਾਲ ਸਿੰਘ ਜੀ, ਕੀ ਮੁੱਲ, ਕੀ ਡਿਮਾਂਡ ਕਰਾਂਗੇ ਝੋਟੀ ਦਾ?
ਸੰਧੂ ਸਾਹਿਬ, ਮੁੱਲ ਭਾਵੇਂ 1.45 ਕਰਾ ਲਓ, 40 ਕਰਾ ਲਓ।
ਹਾਂਜੀ।
1.35 ਦੀ ਝੋਟੀ ਆਪਾਂ ਦੇ ਦਿਆਂਗੇ।
1.35 ਦੀ।
ਹਾਂਜੀ।
ਬਾਕੀ ਗੁੰਜਾਇਸ਼ ਗਜੂਸ਼ ਜਿੰਨੀ ਹੈਗੀ ਆ, ਮਾਣ ਤਾਨ ਕੋਈ ਨਹੀਂ ਕਰਕੇ ਦੇ ਦਿਆ ਜੀ।
ਹਾਂਜੀ, ਕੋਈ ਨਹੀਂ ਆਏਗਾ ਤਾਂ ਮਾਣ ਤਾਨ ਤੇ ਕਰਾਂਗੇ।
ਆਏ ਗਏ ਤਾਂ ਕੋਈ ਸੱਜਣ ਆਪਣਾ ਸੌਦਾ ਕਰਦਾ ਤੇ ਜ਼ਰੂਰ ਕੋਈ ਥੋੜਾ ਬਹੁਤਾ ਘਰ ਆਏ ਦਾ ਕਰ ਦਿਓ ਜੀ।
ਹਾਂਜੀ। ਹਾਂਜੀ ਹਾਂਜੀ, ਕਰਾਂਗੇ ਜ਼ਰੂਰ ਮਾਨਦਾਨ ਕੋਈ ਭੈਣ ਭਰਾ।
ਹਾਂ, ਲਓ ਵੀ ਠੀਕ ਆ ਜੀ, 13 ਕਿਲੋ ਦੁੱਧ ਇਹ ਝੋਟੀ ਤੇਰੇ ਦੋਸਤੋ ਹੁਣ ਹਾਜ਼ਰ ਆ। ਤੇ ਬਾਕੀ ਮੇਰਾ ਭਰਾ ਸਾਰੇ ਵੀਰਾਂ ਨੇ ਟਰਾਈ ਮਾਰ ਕੇ ਆਪਦਾ ਸੌਦਾ ਕਰਨਾ ਹੁੰਦਾ, ਬਾਕੀ ਟਰਾਈ ਆਪਦੀ ਦੋ ਚੌਂ ਥਾਵਾਂ ਤੋਂ ਜ਼ਰੂਰ ਆਪਦੀ ਮਾਰ ਲਿਆ ਜੇ, ਠੀਕ ਹੈ ਜੀ। ਤੇ ਜਿਹੜਾ ਬਾਜ਼ਾਰ ਚੱਲਣ ਡਿਆ ਸਾਰੇ ਭਰਾਵਾਂ ਨੂੰ ਪਤਾ ਵੀ 13 14 13 14 ਕਿਲੋ ਵਾਲਾ ਪਸ਼ੂ।
ਬਾਕੀ ਸੰਧੂ ਸਾਹਿਬ, ਕੋਈ ਕਹਿਣ ਵਾਲੀ ਗੱਲ ਨਹੀਂ, ਪੂਰਾ ਹੋਊਗਾ ਦੁੱਧ, ਕੋਈ ਆਵੇ ਦੋ ਡੰਗ ਚੋਵੇ ਤੇ ਭਾਵੇਂ ਕੋਈ ਇਦਾਂ ਮੰਗਾ ਲੇ।
ਠੀਕ ਹੈ ਜੀ। ਆਹ ਦੇਖੋ।
ਹਜੇ ਝੋਟੀ ਡਰਦੀ ਆ ਤੇ ਕੈਮਰੇ ਦਾ ਕਰਕੇ।
ਹਾਂ, ਠੀਕ ਆ। ਲਓ ਵੀ 1.35 ਦੀ ਹੈ, 1.35 ਦੀ।
ਹਾਂਜੀ, 1.35।
ਲਓ ਵੀ 1.35 ਦੀ ਇਹ ਝੋਟੀ ਮਿਲ ਜੂਗੀ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਬਰੀਕੀ ਬਰੂਕੀ ਦੇ ਵਿੱਚ ਆ ਝੋਟੀ। ਗਾੜ ਪਛਾੜ ਤੁਹਾਨੂੰ ਦੱਸ ਹੀ ਦਿੱਤਾ ਵੀ ਗਾੜ ਤਕਰੀਬਨ ਅਗਲੇ ਥਣਾਂ ਦੀ ਚਵਾਈ ਜਿਹੜੀ ਆ 2 ਕਿਲੋ, 2 ਤੋਂ ਪਲੱਸ ਜਾਂ 2 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਆ ਅਗਲੇ ਥਣਾਂ ਦੇ ਵਿੱਚ ਹੀ। ਤੇ ਬਾਕੀ ਚਵਾਈ ਵੀਰ ਜੀ ਡੋਕੇ ਦਾ ਮਣਕਾ ਬਿਲਕੁਲ ਰਲਦਾ ਮਿਲਦਾ।
ਮੈਂ ਨਾ ਕੋਈ ਗੱਲ ਨਹੀਂ ਐ, ਇੱਕੋ ਜਿਹਾ ਪਸਮਾ ਚਵਾ, ਕੋਈ ਡੋਕਾ ਨਹੀਂ ਪਾਉਂਦੀ, ਕੋਈ ਕੁਛ ਨਹੀਂ, ਪੂਰੇ ਚਵਾ ਝੋਟੀ ਦੇ ਇੱਕ ਨੰਬਰ ਹੈ ਜੀ।
ਹਾਂ, ਠੀਕ ਆ ਜੀ।
ਕਿਉਂ ਸੰਧੂ ਸਾਹਿਬ, ਰੋਜ਼ ਆਪਾਂ ਕੰਮ ਕਰਨਾ, ਕੋਈ ਮੁੜ ਕੇ ਕੱਲ ਨੂੰ ਤੁਹਾਨੂੰ ਫੋਨ ਕਰੂਗਾ ਕੰਮ 'ਚ ਜੇ ਕੋਈ ਗਲਤ ਡੰਗਰ ਹੋਊਗਾ ਤੇ ਗਲਤ ਦੱਸ ਕੇ ਦਵਾਂਗੇ, ਜੇ ਜਿਹੜਾ ਸਹੀ ਉਹਨੂੰ ਬਿਲਕੁਲ ਸਹੀ ਦੱਸ ਕੇ ਦਵਾਂਗੇ।
ਜੀ ਜੀ, ਬਿਲਕੁਲ ਬਿਲਕੁਲ ਸਹੀ ਹੈ ਵੀਰ ਜੀ।
ਹਾਂਜੀ ਬਿਲਕੁਲ।
ਲਓ ਵੀ ਫਿਲਹਾਲ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਠੀਕ ਆ ਜੀ। 13 ਕਿਲੋ ਦੁੱਧ ਤਿਆਰ, ਵੇਨ ਤੁਸੀਂ ਵੇਖ ਸਕਦੇ ਦੋ ਪਾਸੇ ਮਿਲਕ ਵੇਨ ਵੀ ਕਾਫੀ ਮੋਟੀ ਆ। ਸੋ ਝੋਟੀ ਚੰਗੀ ਆ, ਪਿਆਰੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ। ਛੱਡਦਾ ਨਹੀਂ ਕੋਈ ਵੀਰ। 13 ਕਿਲੋ ਦੁੱਧ ਚੋ ਚਵਾ ਕੇ ਮੇਰਾ ਵੀਰ ਤਸੱਲੀ ਕਰ ਲੇ, ਠੀਕ ਆ। ਇੱਧਰ ਵੀਰ ਇਕਬਾਲ ਸਿੰਘ ਜੀ ਆਪਣੇ ਕੋਲ ਇੱਕ ਵਹਿੜ ਖੜੀ ਆ ਕ੍ਰੋਸ HF, ਤੇ ਇਹ ਕਿੰਨੇ ਕੁ ਸਮੇਂ ਦੀ ਸੂਈ ਹੈ ਜੀ ਆਪਣੇ ਕੋਲ?
ਹਾਂਜੀ, ਇਹਨੂੰ ਸੂਈ ਨੂੰ ਸੰਧੂ ਸਾਹਿਬ ਕੋਈ 20 ਦਿਨ ਹੋ ਗਏ ਆ ਜੀ।
20 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਵੱਛਾ ਜੀ ਇਹਦੇ।
ਮਗਰ ਬੱਚਾ ਦੇ ਕੀ ਹੈ ਜੀ? ਬੱਚਾ ਮਗਰ ਆ।
ਹਾਂਜੀ,
ਇਸ ਵਕਤ ਕਿੰਨੇ ਕੁ ਦੁੱਧ ਤੇ ਆ ਜੀ?
ਐ ਸੰਧੂ ਸਾਹਿਬ ਆ ਕੱਲ ਹੀ ਲਿਆਂਦੀ ਆ ਤੇ ਕੋਈ 10 ਵਜੇ 12 ਵਜੇ ਸਾਂਭਣ ਵਾਲੀ ਗਾਂ ਬਿਲਕੁਲ ਭੁੱਖੇ ਘਰੋਂ ਆਈ ਆ।
ਜੀ। ਹਾਂ ਹਾਂ,
ਕੋਈ ਦਿਹਾੜੀ ਸਾਂਭਾਂਗੇ ਤੇ ਗਾਂ ਦੁੱਧ ਵਧੇਰੇ ਵੀ ਕਰੂਗੀ। ਚੁਆਈ ਚੁਈ ਬਹੁਤ ਵਧੀਆ ਲੱਗੀ ਇੱਕ ਨੰਬਰ।
ਠੀਕ ਆ। ਚਾਰੇ ਥਣ ਵਧੀਆ ਬਰਾਬਰ ਆ ਜੀ ਚੁਆਈ ਤੇ, ਕੋਈ 10 ਬਾਹਰ 11 12 ਦੇ ਦਰਮਿਆਨ ਚੱਲਣ ਡਈ ਆ।
ਹਾਂਜੀ, ਬਿਲਕੁਲ ਓਕੇ ਜੀ। ਹਾਂਜੀ ਹਾਂਜੀ
ਲਓ ਵੀ 20 ਕੁ ਦਿਨਾਂ ਦੀ ਸੂਈ ਆ, ਸੂਬਿਆਂ ਦੇ ਵਿੱਚ ਮੇਰਾ ਭਰਾ ਕੋਈ ਤੀਜਾ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੀ।
ਹਾਂਜੀ।
ਕੱਦ ਵੱਡਾ, ਥੋੜਾ ਕਿਤੇ ਨਾ ਕਿਤੇ ਘੱਟ ਸਾਂਭ ਸੰਭਾਲ, ਘੱਟ ਖੇਚਲ ਜਿੱਥੇ ਕਿਤੇ ਕੋਈ ਭਰਾ ਕਰਦਾ ਉਸ ਘਰੋਂ ਪਸ਼ੂ ਨਿਕਲਦੇ ਆ। ਤੇ ਅੱਗੋਂ ਮੇਰਾ ਵੀਰ ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ ਵੈੜ ਸਰੀਰਕ ਪੱਖੋਂ ਵੀ ਰਾਜੀ ਹੋ ਗਈ ਤੇ ਕਰਮ ਵਾਲੀ ਦੁੱਧ ਚਵਾਈ ਚੱਲੂਗੀ। ਕਰੋ ਸੰਗ, ਕੋਈ ਬਾਹਲਾ ਗਰਮੀ ਗੁਰਮੀ ਨਾਲ, ਕੋਈ ਉਹੋ ਜਿਹੇ ਗਰਮ ਸਰਦ ਮੌਸਮ ਨਾਲ ਇਹਨੂੰ ਕੋਈ ਬਾਹਲਾ ਮਤਲਬ ਨਹੀਂਗਾ। ਤਾਂ ਥਣ ਗੋਲ ਇਹਦਾ ਪੂਰਾ ਕਾਇਮ ਆ, ਜਿਵੇਂ ਇੱਕ ਆਪਾਂ ਸਾਹੀਵਾਲ ਵੈੜਾਂ ਨੂੰ ਥਣ ਵੇਖਦੇ ਆ, ਮੋਟਾ ਗੋਲ ਥਣ ਆ। ਸੋ ਕੱਦ ਕਾਠ ਵਾਲੀ ਆ, ਵੱਡੀ ਆ, ਠੀਕ ਆ ਜੀ। ਸੋ 10 11 12 ਕਿਲੋ ਦੇ ਦਰਮਿਆਨ ਇਸ ਵਕਤ ਚੱਲਣ ਡਈ ਆ। ਹਾਂ ਲਿਓ ਵੀਰੇ, ਤੋਰ ਦਿਆ ਜੀ। ਆ ਲਿਓ ਘੁਮਾ ਲਓ, ਠੀਕ ਆ ਜੀ। ਸੋ ਨਾਰਮਲੀ ਕਿਸੇ ਭਰਾ ਨੇ, ਠੀਕ ਆ ਜੀ, ਕੋਈ ਚਾਹ ਪਾਣੀ ਵਾਸਤੇ ਘਰੇ ਨਾਰਮਲੀ ਚਵਾਈ ਕਰਨ ਵਾਸਤੇ ਖਰੀਦਣੀ ਹੈ ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। 11 12 ਕਿਲੋ ਦੁੱਧ ਇਸ ਮੌਕੇ ਹਾਜ਼ਰ, ਠੀਕ ਆ। ਆਹ ਬੱਚਾ ਮਗਰ ਬੱਚਾ ਦਿਖਾ ਦਈਏ ਤੁਹਾਨੂੰ, ਆਹ ਦੇਖੋ। ਹਾਂ ਤੋਰ ਲਓ ਵੀ, ਠੀਕ ਆ। ਅੱਛਾ ਵੀਰ ਇਕਬਾਲ ਸਿੰਘ ਜੀ, ਕੀ ਮੁੱਲ ਇਹ ਵੈੜ ਕਿੰਨੇ ਦੀ ਦਿੱਤੀ ਉਹ ਅੱਜ?
ਇਹ 35,000 ਦੇ ਸੰਧੂ ਸਾਹਿਬ ਦੇ ਦਾਂਗੇ।
35,000 ਦੀ, ਠੀਕ ਆ।
ਹਾਂਜੀ, ਕੋਈ ਹਜ਼ਾਰ ਛੱਡ ਦਾਂਗੇ ਹੋਰ 34,000 ਦੀ।
<laughs> ਵੀ ਜ਼ਿਆਦਾ ਸਮੇਂ ਨਹੀਂ, ਮਤਲਬ ਕਿ ਬੱਚੇ ਨੂੰ ਵੇਖ ਕੇ ਵੀ ਜੱਜਮੈਂਟ ਕੋਈ ਗੱਲ 20 ਕਿ 22 25 ਕਿਤੇ ਇੱਥੇ ਹਨਾ।
ਹਾਂਜੀ ਹਾਂਜੀ, 20 ਇੱਥੇ ਮਹੀਨੇ ਅੰਦਰ ਹੀ ਆ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ 35,000 ਦਾ ਜਿਹੜਾ ਦੋਸਤੋ ਇਹ ਨਗ ਤੁਹਾਨੂੰ ਮਿਲ ਜੂਗਾ। ਸੋ ਕ੍ਰੋਸ ਵੈੜ ਆ, ਠੀਕ ਆ ਜੀ। ਅੱਗੇ ਗਰਮੀ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਵੀ ਕੋਈ ਮਤਲਬ ਵਾਲੀ ਗੱਲ ਨਹੀਂ ਇਹਨੂੰ। ਆਹ ਵੇਖੋ ਜੀ, ਹਰ ਮੌਸਮ 'ਚ ਪਸ਼ੂ ਚੱਲਣ ਵਾਲੇ ਆ।
ਹਾਂਜੀ।
ਆਹ ਬਾਕੀ ਥਣ ਤੁਹਾਨੂੰ ਜਿਹੜਾ ਆਪਾਂ ਇੱਕ ਵਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ। ਸੋ ਚਵਾਈ ਦੀ ਮਾੜੀ ਨਹੀਂ ਹੋਊਗੀ, ਠੀਕ ਆ ਜੀ। ਚਵਾਈ ਇੱਕ ਨੰਬਰ ਚੰਗੀ ਚਵਾਈ ਆ।
ਸਹੀ।
ਤੇ ਦੁੱਧ
7 7:15 ਵਜੇ ਸੰਧੂ ਸਾਹਿਬ ਜੀ ਲਿਆਣ ਕੇ ਚੋਈ ਆ ਤੇ ਆਣ ਕੇ ਗੰਦ ਪਿਲ ਲਾ ਗਿਆ, ਚਿਚੜਾ ਦੀ ਦਵਾਈ ਮਿਲੀ ਜੇ।
ਅੱਜ ਹੀ ਫਿਰ ਲੇਟ ਹੀ ਚੋਈ ਹੈ।
ਹਾਂਜੀ ਹਾਂਜੀ, ਲੇਟ ਹੀ ਆਣ ਕੇ 7 7:15 ਵਜੇ ਆਈ ਆ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਅੱਜ ਦੋਸਤੋ ਮਾਲ ਜਿਵੇਂ ਆਇਆ ਹੁੰਦਾ ਥੋੜਾ ਲੇਟ ਹੀ ਚਵਾਈ ਚੁਈ ਕਰਕੇ ਲਿਆਂਦਾ ਬਿਲਕੁਲ ਕਿੱਲੇ ਤੇ। ਉਸ ਅਕੋਰਡਿੰਗ ਥੱਲੇ ਥੋੜਾ ਜਿਵੇਂ ਤੁਹਾਨੂੰ ਜਿਵੇਂ ਜਿਵੇਂ ਹੁਣ ਸ਼ਾਮ ਦੀ ਚਵਾਈ ਵੱਲ ਜਾ ਰਹੀ ਹੈ, ਠੀਕ ਆ ਜੀ, ਲੇਵਾ ਚੱਡਾ ਬਿਲਕੁਲ ਦੁੱਧ ਨਾਲ ਭਰਨਾ ਸ਼ੁਰੂ ਕਰ ਦਿਊਗੀ। ਤਾਂ ਟਾਈਮ ਤੋਂ ਟਾਈਮ ਬਣਿਆ ਥਣਿਆ ਪਸ਼ੂ ਤੁਸੀਂ ਇੱਥੇ ਆਣ ਕੇ ਵੇਖ ਸਕਦੇ ਜੀ। ਸੋ 35,000 ਦੀ ਇਹ ਮਿਲ ਜੂਗੀ ਤੁਹਾਨੂੰ ਵੈੜ। ਕੱਦ ਹਾਈਟ ਪੂਰੀ ਵੱਡੀ ਆ, ਕੋਈ ਛੋਟੀ ਜਾਂ ਮਧਰੀ ਨਹੀਂ ਜਾਂ ਸਮੱਧਰ ਨਹੀਂ ਗੀ, ਕੱਦ ਵੱਡਾ।
ਇੰਨੇ ਰੇਟ ਦੇ ਵਿੱਚ 12 13 14 ਲੀਟਰ ਤੱਕ ਵੀ ਕੋਈ ਭਰਾ ਦੁੱਧ ਚੋਈ ਗਿਆ ਤੇ ਬਹੁਤ ਚੰਗੀ ਆ, ਠੀਕ ਆ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, 13 ਕਿਲੋ ਤੇ ਚੱਲਣ ਡਈ ਆ ਇਸ ਵਕਤ, ਕੋਈ 12 13 ਦਿਨਾਂ ਦੀ ਸੂਈ, ਠੀਕ ਆ ਜੀ। ਮਗਰ ਕੱਟੀ ਬਹੁਤ ਸ਼ਾਨਦਾਰ ਆ।
ਇਹਦਾ ਸੰਧੂ ਸਾਹਿਬ ਕੋਈ ਇਹ ਨਾ ਕਿ ਕੋਈ ਬਾਜ਼ਾਰ ਲੱਗਾ ਕੋਈ ਕੁਛ ਨਹੀਂ, 5 ਵਜੇ ਦੀ ਝੋਟੀ ਦੀ ਚਵਾਈ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ, ਤੇ ਚਾਰੂ ਚੂਰੂ ਝੋਟੀ ਬਹੁਤ ਜ਼ਿਆਦੀ ਆ। ਹਾਂਜੀ
ਹਾਂ, ਬਾਕੀ ਵੀਰ ਇਕਬਾਲ ਸਿੰਘ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਜਿਹੜਾ ਪਸ਼ੂ ਸੋਇਆ ਸਵਾਇਆ, ਇੰਨੇ ਪੈਸੇ ਕਿਸੇ ਭਰਾ ਨੇ ਲਾਉਣੇ, ਆਪਦੀ ਟਾਈਮ ਤੋਂ ਟਾਈਮ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਹੱਕ ਹੈ ਜੀ ਉਹਨਾਂ ਦਾ ਤਸੱਲੀ ਕਰਨ ਦਾ ਜੀ।
ਹਾਂ ਬਸ ਵੀ ਬਸ।
ਹਾਂਜੀ
ਅੱਛਾ ਵੀਰ ਇਕਬਾਲ ਸਿੰਘ ਜੀ, ਆਪਦੇ ਇੱਕ ਨੰਬਰ ਕਰ ਦਿਓ ਸਾਂਝੇ।
ਹਾਂਜੀ, ਆਪਣਾ ਨੰਬਰ ਹੈਗਾ 87279 20133, 87279 20133। ਨਾਮ ਮੇਰਾ ਹੈ ਜੀ ਇਕਬਾਲ ਸਿੰਘ, ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਵੀਰ ਹੁਣੀ ਆਪਣੇ ਨਾਲ ਪਿੰਡ ਬੱਠੇ ਭੈਣੀ ਤੋਂ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।